ਅੱਜ ਇੱਕ ਵੱਡੀ ਗੱਲ, ਅੱਜ ਦੇਸ਼ 'ਚ ਇੱਕ ਵੱਡਾ ਮੁੱਦਾ ਉੱਠਿਆ ਹੋਇਆ ਹੈ। ਮੁੱਦਾ ਕੀ ਹੈ? ਏਕ ਭਾਰਤ ਸ਼੍ਰੇਸ਼ਠ ਭਾਰਤ। ਇਸ ਨੂੰ ਮਨਾਉਣ ਵਾਸਤੇ ਤਾਂ ਪ੍ਰਬੰਧ ਕਰ ਲਏ, ਪਰ ਡਾਕਟਰ ਭੀਮ ਰਾਓ ਅੰਬੇਦਕਰ ਜੀ, ਜਿਨ੍ਹਾਂ ਨੇ ਕਨਸਟੀਟਿਊਸ਼ਨ ਆਫ ਇੰਡੀਆ ਬਣਾਇਆ, ਉਸ ਕਨਸਟੀਟਿਊਸ਼ਨ ਆਫ ਇੰਡੀਆ ਦੀ ਰਾਖੀ ਕਰਨੀ ਵੀ ਬਹੁਤ ਜ਼ਰੂਰੀ ਹੈ। ਅਗਰ ਕਨਸਟੀਟਿਊਸ਼ਨ ਆਫ ਇੰਡੀਆ ਬਣਿਆ ਹੈ, ਤਾਂ ਉਹਦੇ ਜੇ ਆਪਾਂ ਨੂੰ ਨਿਯਮ, ਉਹਦੇ ਰਾਈਟਸ, ਉਹਦੀਆਂ ਡਿਊਟੀਆਂ ਉਹਦੇ ਵਿੱਚ ਜੋ ਪ੍ਰਕਾਸ਼ਿਤ ਹੈ, ਜੋ ਲਿਖੀਆਂ ਗਈਆਂ, ਜਿਹਨੂੰ ਮੰਨ ਕੇ ਆਪਾਂ ਅੱਜ ਤੱਕ ਇੱਥੋਂ ਤੱਕ ਪਹੁੰਚੇ ਹਾਂ, ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਕਨਸਟੀਟਿਊਸ਼ਨ ਤੇ ਪਹਿਰਾ ਦੇਣਾ ਵੀ ਬਹੁਤ ਵੱਡਾ ਜ਼ਰੂਰੀ ਹੈ। ਔਰ ਅਗਲੀ ਵਾਰ ਤੋਂ ਇਹ ਮੇਰੀ ਨਿੱਜੀ ਕੋਸ਼ਿਸ਼ ਹੋਊਗੀ, ਇਸ ਵਾਰ ਮੈਂ ਕੋਸ਼ਿਸ਼ ਕਰਨ ਦੀ ਕੋਸ਼ਿਸ਼ ਕਰੂੰਗਾ, ਜੇ ਨਾ ਵੀ ਹੋ ਸਕਿਆ ਤਾਂ ਅਗਲੀ ਵਾਰ ਤੋਂ ਕਨਸਟੀਟਿਊਸ਼ਨ ਆਫ ਇੰਡੀਆ ਤੇ ਇਸ ਤੇ ਪੜ੍ਹਾਈ ਦੇ ਅਸੀਂ ਚੈਪਟਰ ਬੱਚਿਆਂ ਦੀਆਂ ਕਲਾਸਾਂ ਮੁਤਾਬਕ ਬਣਾਵਾਂਗੇ, ਤਾਂ ਕਿ ਉਹਨਾਂ ਨੂੰ ਪਤਾ ਲੱਗੇ ਕਿ ਡਾਕਟਰ ਭੀਮ ਰਾਓ ਅੰਬੇਦਕਰ ਜੀ ਜੋ ਕਨਸਟੀਟਿਊਸ਼ਨ ਦੇ ਰਚੇਤਾ ਹੈ, ਉਹਨਾਂ ਨੇ ਕਨਸਟੀਟਿਊਸ਼ਨ 'ਚ ਕੀ ਕੀ ਗੱਲਾਂ ਲਿਖੀਆਂ ਤੇ ਸਾਡੇ ਸੰਵਿਧਾਨ ਦੇ ਵਿੱਚ ਸਾਡੇ ਕੋਲੇ ਕੀ ਮੌਲਿਕ ਅਧਿਕਾਰ ਹੈ। ਕਿਉਂਕਿ ਜਿੰਨੇ ਆਪਾਂ ਬੈਠੇ ਆਂ, ਆਪਾਂ ਬਾਬਾ ਸਾਹਿਬ ਦਾ ਨਾਮ ਵੀ ਸੁਣਿਆ ਹੈ, ਆਪਾਂ ਕਨਸਟੀਟਿਊਸ਼ਨ ਵਾਲੀ ਕਿਤਾਬ ਵੀ ਵੇਖੀ ਹੈ, ਪਰ ਉਸ ਗ੍ਰੰਥ ਤੇ ਆਪਾਂ ਪਹਿਰਾ ਦਿੰਦੇ ਹੋਏ ਕਦੇ ਕਿਸੇ ਨੇ ਪੜ੍ਹੀ ਨਹੀਂ। ਅਸੀਂ ਅਗਲੇ ਵਾਰ ਜਾਂ ਇਸੇ ਵਾਰ ਤੋਂ ਮੈਂ ਪ੍ਰਿੰਸੀਪਲ ਸਾਹਿਬ ਨੂੰ ਬੇਨਤੀ ਕਰੂੰਗਾ ਕਿ ਹੌਲੀ ਹੌਲੀ ਸ਼ੁਰੂਆਤ ਕਰੋ, ਅਸੀਂ ਕਨਸਟੀਟਿਊਸ਼ਨ ਬੱਚਿਆਂ ਨੂੰ ਪੜ੍ਹਾ ਕੇ ਅੱਗੇ ਤੱਕ ਲੈ ਕੇ ਜਾਈਏ। ਅਸੀਂ ਇਹਨਾਂ ਅਧਿਆਪਕਾਂ ਰਾਹੀਂ ਤੁਹਾਡੇ ਵਿੱਚ ਉਸ ਚੀਜ਼ ਦਾ ਪ੍ਰਚਾਰ ਕਰਨਾ ਚਾਹੁੰਦੇ ਹਾਂ। ਇੰਨਾ ਕਹਿੰਦਾ ਹੋਇਆ ਵਿਰਾਮ ਲੈਂਦਾ। ਤੁਹਾਨੂੰ ਲੱਖ ਲੱਖ ਵਧਾਈ ਹੋਵੇ। ਤੁਹਾਡੇ ਮਨ 'ਚ ਜੋ ਮਨਸੂਬੇ ਹੈ।